ਆਹ ਬਣਿਆ ਆਂਟੀ।
ਕਰ ਦੇ ਤੇ ਬਸ ਤੇਰਾ ਮੂੰਹ ਨਾ ਆਵੇ।
ਚੱਕਿਓ।
ਨਹੀਂ ਆਉਂਦਾ।
ਕਿੱਥੇ ਤੇਰੀ ਆਂਟੀ? ਅਜਾ ਇੱਥੇ ਧਰ ਦਿੰਨੇ ਆਪਾਂ। ਇੱਥੇ ਆ ਜਾਂਦੇ ਆਂਟੀ।
ਕਰ ਦੇ ਪੁੱਤ, ਜਿੱਥੇ ਲੋਟ ਆਉਂਦਾ ਧਰ ਦੇ। ਬਸ ਸਿੱਧਾ ਖੜਾ ਰਹੀਂ।
ਆਹ ਚੀਜ਼ਾਂ ਹੀ ਆ, ਇਹਨਾਂ ਨੇ ਖਾਣਾ ਵਾਵਾ ਰੋਜ਼।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸਮਾਨ। ਆ ਜਾ ਦਿਖਾ ਤਾ, ਸਿੱਧੀ ਰੱਖੀ ਹੈ ਨਾ।
ਕਿਵੇਂ ਆਂਟੀ? ਮੈਂ ਜਾਂ ਮੈਂ ਬਣਾਵਾਂ ਵੀਡੀਓ ਆਂਟੀ?
ਹਾਂ ਬਸ ਹੁਣ ਤੇਰਾ ਮੂੰਹ ਨਾ ਆਵੇ,
ਮੈਂ ਬਣਾਵਾਂ ਵੀਡੀਓ? ਨਾ, ਮੇਰਾ ਤਾਂ ਮੂੰਹ ਨਹੀਂ ਆਉਂਦਾ।
ਵੀਡੀਓ ਤਾਂ ਆਪੇ ਬਣੀ ਜਾਊਗੀ। ਬਸ ਹੁਣ ਨਹੀਂ ਆਉਂਦਾ। ਇੱਥੇ ਧਰ ਦਿੰਦੇ ਹਾਂ ਬਣਾ। ਮੈਨੂੰ ਤੇਰੇ ਮੂੰਹ ਦਾ ਹੀ ਚੱਕਰ ਹੈ।
ਚੱਕੋ ਆਂਟੀ, ਸੂਟਾਂ ਦੇ ਖਾ ਵਿਹਲਾ ਕਰਤਾ ਮੈਂ।
ਬਸ ਹੁਣ ਨਹੀਂ ਤੇਰਾ ਮੂੰਹ।
ਮੇਰਾ ਨਾ ਬਸ ਮੂੰਹ ਆਵੇ।
ਹੁਣ ਤਾਂ ਆ ਗਿਆ ਤੇਰਾ, ਮਰ ਜਾਣੀ ਹੈ ਜਦੋਂ ਤੂੰ ਥੱਲੇ ਹੁੰਦੀ ਹੈ। ਪਰ ਇਹਨੂੰ ਰੱਖੀ ਮੂੰਹ।
ਵੀਡੀਓ ਮੈਂ ਬਣਾ ਦਿੰਦੀ ਆਂਟੀ, ਮੈਂ ਤਾਂ ਕਹਿੰਦੀ ਹਾਂ।
ਦੇਖੋ ਜੀ, ਆਪਾਂ ਲਏ ਸੂਟ ਬਹੁਤ ਸੋਹਣੇ ਸੋਹਣੇ, ਤੁਹਾਨੂੰ ਹਰ ਰੋਜ਼ ਵੀਡੀਓ 'ਚ ਦਿਖਾਇਆ ਕਰਾਂਗੇ। ਆਪਾਂ ਕਰਾਂਗੇ ਵੀਡੀਓ ਅਪਲੋਡ, ਫਿਰ ਤੁਹਾਨੂੰ ਦਿਖਾਵਾਂਗੇ ਸੂਟ। ਇਹ ਪਰੇ ਨੂੰ ਉਹ ਕਰ ਬੱਤ,
ਕਿਵੇਂ?
ਐਵੇਂ ਆਹ ਚੀਜ਼ ਆਹ ਚੀਜ਼ ਇੱਧਰ ਰੱਖ।
ਅੱਛਾ।
ਹਾਂ, ਪਰਲੀ ਸਾਈਡ ਕਰ ਦੇ। ਕੋਟਨ ਦੇ ਦੁਪੱਟਿਆਂ ਨਾਲ ਹੈ ਬਈ, ਬਹੁਤ ਸੋਹਣੇ ਸੂਟ ਆ। ਆਹ ਚੀਜ਼ ਉਹਦੇ ਜਿੱਪ ਬੰਦ ਕਰ ਦੇ ਫਿਰ ਹਫ਼ਤ ਬਣ ਗਈ।
ਇੱਕ ਇਹਨਾਂ ਦੇ ਅੱਧੇ ਦੇ ਟੁੱਟੀ ਪਈ ਹੈ।
ਆਹ ਸੂਟ ਮੈਨੂੰ ਬਹੁਤ ਸੋਹਣਾ ਲੱਗਿਆ ਓਏ।
ਕਿਹੜਾ?
ਆਹ ਸੂਟ,
ਸਾਰਿਆਂ ਦਾ ਸੂਟ ਆ ਬਹੁਤ ਸੋਹਣਾ ਆਂਟੀ।
ਆਹ ਸਾਰੇ ਸੂਟ ਹੀ ਸੋਹਣੇ ਹੈ।
ਇਹ ਤਾਂ ਸਾਰੇ ਸੋਹਣੇ ਆ, ਬਟ ਆਹ ਵਾਲਾ ਸੋਹਣਾ ਹੈ।
ਆਹ ਦੇਖ, ਆਹ ਇਹਦੇ ਨਾਲ ਸਲਵਾਰ ਹੈ, ਬਹੁਤ ਸੋਹਣੀ ਚੀਜ਼ ਆ ਆਹ। ਮੈਨੂੰ ਐ ਜੇ ਉਹ ਨਾ ਲੈਣ ਤਾਂ ਮੈਂ ਸੰਭਾਲਾਂ। ਆਹ ਆਹ ਦੇਖੋ ਵੀ ਪਹੁੰਚੇ ਤੇ ਵਰਕ, ਬਹੁਤ ਸੋਹਣੀ ਚੀਜ਼ ਆ ਆਹ। ਇਹਦਾ ਰੇਟ ਹੈ ਜੀ ਸੂਟ ਦਾ ਸਾਢੇ ਛੇ ਸੌ। ਆਹ ਆ ਗਈ ਜੀ ਸ਼ਰਟ, ਆ ਗਿਆ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਕੋਟਨ ਦਾ। ਆਹ ਦੇਖੋ, ਤੁਹਾਨੂੰ ਖੋਲ ਕੇ ਦਿਖਾਉਣੇ ਆ।
ਦੇਖੋ ਜੀ, ਪੇਂਟਿੰਗ ਵਾਲਾ ਦੁਪੱਟਾ ਬਹੁਤ ਸੋਹਣਾ। ਤਾਂ ਰੱਖਾਂ ਹਰਮੀਤ, ਮੇਰਾ ਇੰਨਾ ਮੂੰਹ ਨਹੀਂ ਆਉਣਾ ਵਿੱਚ, ਮੈਨੂੰ ਪਤਾ।
ਆਂਟੀ, ਮੈਂ ਬਣਾ ਦਿੰਦੀ ਹਾਂ ਇਹਦੇ ਉੱਤੇ ਚੱਕ ਕੇ।
ਹਾਂ,
ਬਣਾਵਾਂ?
ਤੂੰ ਮੈਂ ਖਤਰਾ ਦਿੰਦਾ। ਇਹ ਲਿਫਾਫੇ 'ਚ ਪਾਉਣੇ ਪੁੱਤ ਆਪਾਂ,
ਕਿਹੜਾ ਉਹ ਧਰਿਆ ਮੈਂ
ਹੈਂ, ਲਿਫਾਫੇ 'ਚ ਪਾ ਲਈਏ ਆਪਾਂ। ਆਪਣਾ ਪੱਖਾ ਛੱਡਿਆ ਨਾ ਏਸੀ ਛੱਡਿਆ।
ਪੱਖਾ ਛੱਡ ਲਓ ਯਾਰ ਤੂੰ।
ਪੱਖੇ ਦਾ ਨਾ ਮੈਂ ਕਿਹਾ ਵੀਡੀਓ 'ਚ ਖੜਕਾ ਹੋਊਗਾ। ਦੇਖੋ ਬਈ ਸੂਟ ਬਹੁਤ ਵਧੀਆ ਕੱਪੜਾ ਹੈ ਬਈ, ਬਹੁਤ ਸੋਹਣਾ ਕੱਪੜਾ, ਵਧੀਆ ਲਾਈਟ ਜੇ ਕਲਰ ਹੈ। ਰੇਟ ਹੈ ਜੀ ਇਹਦਾ ਸਾਢੇ ਛੇ ਸੌ। ਇਹਦੇ ਨਾਲ ਦੁਪੱਟਾ ਹੈਗਾ ਪੇਂਟਿੰਗ ਵਾਲਾ, ਪੇਂਟਿੰਗ ਵਾਲਾ ਦੁਪੱਟਾ ਹੈ ਬਈ, ਬਹੁਤ ਸੋਹਣਾ। ਦੇਖੋ ਆਹ ਦੁਪੱਟਾ ਇਹਦੇ ਨਾਲ, ਬਹੁਤ ਸੋਹਣੀ ਚੀਜ਼ ਹੈ ਬਈ। ਰੇਟ ਹੈ ਜੀ ਇਹਦਾ ਸਾਢੇ ਛੇ ਸੌ। ਆਹ ਰੱਖ ਦੇ ਪੁੱਤ, ਫਿਰ ਮੈਂ ਹੌਲੀ ਹੌਲੀ ਦਿਖਾਈ ਚੱਲਾਂਗੀ, ਨਾਲੇ ਵੀਡੀਓ ਪਾਈ ਚੱਲਾਂਗੇ ਆਪਾਂ, ਵੀਡੀਓ ਅਪਲੋਡ ਕਰੀ ਚੱਲਾਂਗੇ ਨਾਲੇ।
ਆਂਟੀ, ਤੁਸੀਂ ਐਡਿਟ ਨਹੀਂ ਕਰਦੇ ਵੀਡੀਓ?
ਹੂੰ ਡੱਟ ਵੀ ਕਰਦੀ।
ਐਡਿਟ ਨਹੀਂ ਕਰਦੇ?
ਇਹ ਸੂਟ ਬਈ ਅੱਠ ਸੂਟ ਲਏ ਆਪਾਂ, ਮੰਗਵਾਏ ਆਪਾਂ ਤੋਂ ਭੈਣ ਨੇ। ਇਹਨਾਂ ਦਾ ਰੇਟ ਹੈ ਜੀ ਸਾਢੇ ਛੇ ਸੌ, ਅੱਠ ਸੂਟਾਂ ਦਾ ਰੇਟ ਇਹਨਾਂ ਦਾ। ਆਹ ਦੇਖੋ ਜੀ, ਦੇਖੋ ਜੀ ਲਾਈਟ ਜਿਹਾ ਕਲਰ ਹੈ। ਆ ਗਈ ਜੀ ਬਾਟਮ, ਆਹ ਸਲਵਾਰ ਆ ਗਈ, ਆਹ ਕਮੀਜ਼ ਆ ਗਈ ਤੇ ਆਹ ਆ ਗਿਆ ਜੀ ਦੁਪੱਟਾ ਇਹਦੇ ਨਾਲ। ਪੂਰਾ ਕਾਟਨ ਚ ਕੱਪੜਾ ਹੈ ਬਈ। ਇਹਦੇ ਨਾਲ ਬਈ ਆਪਾਂ ਅੱਠ ਸੂਟ ਲਏ ਆ, ਇਹਦੇ ਨਾਲ ਦੇ ਅੱਠ ਸੂਟ ਭੇਜਣੇ ਆਪਾਂ ਭੈਣ ਨੂੰ। ਆਹ ਦੇਖੋ ਜੀ ਦੁਪੱਟਾ, ਦੇਖੋ ਜੀ ਦੁਪੱਟਾ ਕਿੱਡਾ ਸੋਹਣਾ। ਮੈਂ ਨਾ ਤਾਂ ਨਹੀਂ ਛੱਡਿਆ ਉਹ, ਏਸੀ ਛੱਡ ਲੈਂਦੇ ਤਾਂ ਛੱਡ ਹੀ ਲੈਂਦੇ ਆਪਾਂ, ਠੰਡਾ ਹੋ ਜਾਂਦਾ। ਪੱਖੇ ਦੀ ਆਵਾਜ਼ ਆਉਣ ਲੱਗ ਜਾਂਦੀ ਵੀਡੀਓ 'ਚ।
ਲੈ ਪੁੱਤ, ਆਹ ਨਾ ਲਿਫਾਫੇ 'ਚ ਪਾ ਦੇ, ਸਾਰਾ ਸੂਟ ਹੀ ਪਾਵਾਂਗੇ। ਫੜੀ ਆਹ ਸੇ ਮੇਰੇ ਕੋਲ ਲਿਫਾਫਾ। ਆ ਦੇਖੋ ਜੀ, ਸਾਰੇ ਪਹੁੰਚੇ ਤੇ ਵਰਕ ਹੈ।
ਤਾਂ ਹੀ ਤਾਂ ਫਿਰ ਮੈਂ ਕਹਿੰਦੀ ਆ ਵੀ ਰਾਤ ਤੱਕ ਚੱਕ ਲੂਗੀ ਹੋਰ ਕੀ ਮੈਂ।
ਇਹ ਤਾਂ ਤੂੰ ਫੇਰ ਮੈਂ ਮੇਰਾ ਕੰਮ ਕਦੋਂ ਕਰੇਂਗੀ?
ਕੋਈ ਨੀ ਆ ਲੂਗਾ ਸਮਾਨ।
ਫੇਰ ਸਮਾਨ ਨਹੀਂ ਖੋਹਦੀ ਤੇਰਾ ਮੈਂ, ਫੋਨ ਤਾਂ ਚੱਕ ਲਿਆ ਕਰ। ਆਵਾਜ਼ ਆ ਗਈ ਇਹ ਚ ਮੇਰੀ ਹੁਣ। ਚਲੋ ਆ ਗਈ ਤਾਂ ਫਿਰ ਕੀ ਹੋ ਗਿਆ। ਦੁਪੱਟਾ ਦੇ ਪੁੱਤਰ। ਇਹ ਆਪਾਂ ਬਈ ਲਾਈਟ ਲਾਈਟ ਜੇ ਕਲਰ ਕਰਤੇ ਸੂਟਾਂ ਨੂੰ। ਇੱਕ ਆ ਗਿਆ ਜੀ ਇਹਦੇ ਵਿੱਚ, ਆ ਗਿਆ ਜੀ ਕਾਟਨ ਵਾਲਾ ਦੁਪੱਟਾ। ਦੇਖੋ ਬਈ ਕਿੱਡੇ ਸੋਹਣਾ ਡਿਜ਼ਾਈਨ ਹੈ, ਕਲਰ ਹੈ ਲਾਈਟ ਜਿਹਾ। ਆ ਗਈ ਬਾਟਮ, ਆ ਗਈ ਜੀ ਸਲਵਾਰ। ਪ੍ਰਾਈਜ਼ ਇਹਨਾਂ ਦਾ ਇੱਕੋ ਹੀ ਹੈ ਜੀ ਸਾਰੇ ਸੂਟਾਂ ਦਾ, ਸਾਢੇ ਛੇ ਛੇ ਸੌ ਰੁਪਈਆ। ਬਸ ਪੁੱਤ ਹੁਣ ਲਾ ਦਿੰਦੀ ਮੈਂ ਤੈਅ ਇਹਨਾਂ ਦੀ ਤੇ ਸੰਭਾਲਦੀ। ਕੱਪੜਾ ਆਪਣੇ ਕੋਲੇ ਬਹੁਤ ਆ ਚੁੱਕਿਆ ਜੀ। ਕੋਟਨ ਦੇ ਦੁਪੱਟੇ ਆ ਗਏ ਬਹੁਤ ਸੋਹਣੇ ਸੋਹਣੇ, ਕੋਟਨ ਦੇ ਸੂਟ ਆ ਗਏ, ਮਹਿੰਗੇ ਵਾਲੇ ਸੂਟ ਆ ਗਏ ਬਹੁਤ ਸੋਹਣੇ, ਆਰਕੰਡੀ ਦੇ ਸੂਟ ਆ ਗਏ ਬਈ, ਨਵਾਂ ਕੱਪੜਾ ਚੱਲਿਆ ਆਰਕੰਡੀ ਦਾ। ਕਿੱਥੇ ਪੁੱਤ ਉਹ ਲਿਫਾਫਾ? ਇਹ ਸੂਟ ਦਾ ਲਿਫਾਫਾ ਨਹੀਂ, ਉਹ ਨਹੀਂ, ਉਹ ਤਾਂ ਛੋਟਾ ਹੈ।
ਉਹ ਪਿਆ ਆਂਟੀ ਸ਼ਾਇਦ।
ਤਾਂ ਹੈ ਨਹੀਂ ਇਸ ਮੇਰਾ।
ਉਹ ਪੇਪਰ ਪਈ ਹੈ। ਮੈਂ ਕਿਹੜਾ ਆਵਾਜ਼ ਆਊਗੀ ਇਸ ਪੱਖਾ ਮੈਂ ਤਾਂ ਨਹੀਂ ਛੱਡਿਆ। ਕੰਜਰਖਾਨੇ ਲੈ ਪੁੱਤ, ਸਾਰੇ ਰੱਖ ਦੇ। ਹੋ ਗਏ ਇਹ ਸਾਰੇ ਅੱਠ ਸੂਟ ਹੋ ਗਏ। ਚੱਲ ਕਰ
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਹਾਂ।
ਦਸ ਮਿੰਟ ਸਾਰੀ ਹੋ ਗਏ ਬਸ।
ਉੱਤਰ ਲਿਆ ਮੈਂ।
ਆਪਾਂ ਐਂਡ ਕਰਦੇ ਵੀਡੀਓ ਦਾ, ਇੱਕ ਮਿੰਟ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ the and. ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਮੇਰੇ ਭੈਣ ਭਰਾਵਾਂ ਨੇ। ਤੇ ਜੇ ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਹੋਣ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਜੀ ਤੇ ਆਪਦਾ ਆਰਡਰ ਬੁੱਕ ਕਰ ਸਕਦੇ ਹੋ। ਆਪਣੇ ਕੋਲੇ ਆ ਗਿਆ ਜੀ ਵਾਧੂ ਕੱਪੜਾ ਹੁਣ, ਬਹੁਤ ਸੋਹਣੇ ਦੁਪੱਟੇ ਆ ਗਏ। ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਦੇ ਐਂਡ। ਗਲਤ ਬੋਲਿਆ ਗਿਆ ਤਾਂ ਜੀ ਸੌਰੀ।